ਪੂਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ HarmanHarjeetvlogs ਤੇ ਮੈਂ ਰਿਹਾ ਹਰਮਨ ਤੇ ਹਰਜੀਤ ਨੇ ਕੈਮਰਾਮੈਨ। ਸੋ ਆਪਾਂ ਅੱਜ ਫੇਰ ਕੜਾਹੀ ਧਰ ਧਰ ਲਈ, ਜਿਵੇਂ ਕਿ ਹਰਜੀਤ ਹਰਜੀਤ ਤੁਹਾਨੂੰ ਹਰਜੀਤ ਤੁਹਾਨੂੰ ਦਿਖਾ ਰਹੇ ਹਾਂ।
ਪਾਓ ਪਾਓ ਦੁੱਧ, ਨਾਲ ਦੀ ਨਾਲ ਦੱਸੀ ਜਾਇਓ।
ਆਪਾਂ ਹੁਣ ਪਾ ਲਿਆ ਦੁੱਧ। ਆਪਾਂ ਹੁਣ ਅੱਜ ਕੱਢਣ ਲੱਗਿਆ ਖੋਆ, ਇਹ ਆਪਾਂ ਭੈਣ ਨੂੰ ਦੇ ਕੇ ਆਵਾਂਗੇ ਕੱਢ ਕੇ। ਸੋ ਕੱਲ ਗਏ ਸੀ ਪਟਿਆਲੇ ਘੁੰਮਣ, ਉੱਥੇ ਲੇਟ ਹੋ ਗਏ ਸ਼ਾਮ ਨੂੰ, ਸੋ ਆਪਾਂ ਦੁੱਧ ਪਾਇਆ ਨਹੀਂ, ਗੱਡੀ ਲੰਘ ਗਈ ਸੀਗੀ ਤੇ ਅਸੀਂ ਕੱਢ ਕੇ ਹੀ ਦੇਣਾ ਸੀ ਵੈਸੇ ਵੀ, ਤੇ ਅਸੀਂ ਫਿਰ ਜਦੀ ਸਲਾਹ ਬਣਾ ਲਈ ਵੀ ਚਲੋ ਆਪਾਂ ਦੁੱਧ ਰੱਖ ਲਓ, ਕੱਲ੍ਹ ਨੂੰ ਸਵੇਰ ਦਾ ਵੀ ਰੱਖ ਲਾਂਗੇ ਤੇ ਵੀ ਭੈਣ ਨੂੰ ਖੋਆ ਕਰ ਦਾਂਗੇ।
ਲਿਆਓ ਮੈਂ ਕਹਿੰਨੀ ਆ ਉਹ ਕਰਕੇ, ਐਨੇ ਤੁਸੀਂ ਫੇਰ ਉਹ ਖੁਰਚਣਾ।
ਸੋ ਆਪਾਂ ਹੁਣ ਬੈਠਦੇ ਆ। ਸੋ ਆਪਾਂ ਬਸ ਸਵੇਰ ਦੇ ਉੱਠੇ ਹੋਏ ਆ, ਕੰਮ ਕਾਰ ਕਰ ਰਹੇ ਆ, ਪਰ ਖਾਣਾ ਪੀਣਾ ਨਾਸ਼ਤਾ ਕਰ ਲਿਆ ਸਾਰਾ। ਸੋ ਹਜੇ ਆਪਣੀ ਨਹਾਈ ਧੋਈ ਰਹਿੰਦੀ ਆ, ਸੋ ਉਹਨਾਂ ਕੰਮ ਫਿਨਿਸ਼ ਕਰਕੇ ਹੀ ਨਹਾਵਾਂ ਧੋਵਾਂਗੇ। ਸੋ
ਨਹਾ ਧੋ ਕੇ ਫੇਰ ਜਾਵਾਂਗੇ ਖੰਨੇ ਨੂੰ ਘੁੰਮੀ ਘੁੰਮੀ ਕਰਨ, ਅਸੀਸ ਮੰਗੂ ਘੁੰਮੀ ਘੁੰਮੀ ਕਰਨਾ। ਸਾਡਾ ਹਲਵਾਈ ਉਹਦੇ ਪਕੌੜੇ ਬਣਾਉਂਦਾ ਸੀਗਾ, ਅੱਜ ਸਾਡਾ ਹਲਵਾਈ ਖੋਆ ਕੱਢ ਰਿਹਾ, ਖੋਆ ਕੱਢ ਰਿਹਾ ਹੈ।
ਇਹਦੇ 'ਚ ਇਹਦੇ 'ਚ ਤਾਂ ਪੱਕਾ ਮੈਂ ਇਹਦੇ 'ਚ ਤਾਂ ਪੱਕਾ, ਇਹ ਤਾਂ ਕੱਢ ਲਈਦਾ।
ਤੇ ਹਾਂ, ਤੇ ਨਾਲ ਦੀ ਨਾਲ ਫੋਨ ਚੱਲ ਰਿਹਾ, ਨਾਲ ਦੀ ਨਾਲ
ਪਕੌੜਿਆਂ 'ਚ ਪਕੌੜਿਆਂ 'ਚ ਕੱਚਾ। ਫੋਨ ਤੇ ਮੈਂ ਆਪਣਾ ਯੂਜ਼ ਕਰ ਰਿਹਾ ਸੋਸ਼ਲ ਮੀਡੀਆ, ਸ਼ਾਰਟ ਸ਼ੂਟ YouTube ਵਾਲਾ ਕੁਛ ਨਹੀਂ ਯੂਜ਼ ਕਰ ਰਿਹਾ।
ਦੁੱਧ ਰਿੱਝਣ ਲੱਗ ਗਿਆ। ਠੀਕ ਠੀਕ ਹੈ, ਓਕੇ ਓਕੇ।
ਲਓ ਵੀ, ਖੋਆ ਖੋਆ ਕਹਿਣਾ ਕਰਨਾ ਬਹੁਤ ਔਖਾ, ਕਹਿਣਾ ਕਹਿਣਾ ਸੌਖਾ।
ਕਹਿਣਾ ਕਹਿਣਾ ਸੌਖਾ ਹੈ।
ਸੋ ਹੁਣ ਪੈ ਰਹੇ ਨੇ ਛਿੱਟੇ। ਅੱਜ ਤਾਂ ਹਰਜੀਤ ਕਹਿੰਦੀ ਮੈਂ ਫੂਕਤੀ ਖੋਏ ਨੇ।
ਛਿੱਟੇ ਹੋਰ ਫੂਕੇ ਦਿੱਤੀ, ਅੱਜ ਛਿੱਟੇ ਹੀ ਬਹੁਤ ਪੈਂਦੇ ਨੇ,
ਨਾਲੇ ਭੱਠੀ ਵੀ ਬਿਲਕੁਲ ਸਲੋ ਕਰ ਲਈ ਆਪਾਂ।
ਇੰਨੇ ਛਿੱਟੇ ਪੈਂਦੇ ਨੇ, ਮੇਰਾ ਹੱਥ ਆਹ ਲਾਲ ਹੋ ਗਿਆ।
ਖੋਆ ਅੱਜ ਆਪਣਾ ਐਨ ਚਿੱਟਾ ਏ।
ਹਾਏ ਭਾਈ, ਹੋਰ ਘਟਾ ਦੋ,
ਓਏ ਲੈ ਘਟਾਤੀ, ਜਮਾਂ ਹੀ ਘੱਟ ਕਰਤੀ, ਜਮਾਂ ਹੀ ਘੱਟ ਕਰਤੀ।
ਜਮਾ ਹੀ ਘਟਾ ਦੋ, ਤੇ ਬਹੁਤ ਛਿੱਟੇ ਪੈਂਦੇ ਨੇ, ਖੋਆ ਹੇਠਾਂ ਲੱਗ ਜੂਗਾ। ਪਤਾ ਨਹੀਂ ਕਿਉਂ ਇੰਨੇ ਪੈਂਦੇ ਨੇ। ਹੁਣ ਭਾਈ ਅਸੀਂ ਖਵਾਉਣਾ ਨਹੀਂ ਹੈਗਾ ਖੋਆ ਕਿਸੇ ਨੂੰ ਵੀ, ਬਹੁਤ ਛਿੱਟੇ ਪੈਂਦੇ ਨੇ। ਤੇ ਹਰ ਕੋਈ ਆਪਦਾ ਆਪ ਆ ਕੇ ਕੱਢਦਾ, ਹਰ ਕੋਈ ਕੱਢ ਕੇ ਦੇਖੋ, ਆਪ ਆ ਕੇ ਆਪ ਆ ਕੇ ਕੱਢ ਕੇ ਖਾ ਕੇ ਖਾਣਾ ਪਊਗਾ ਹਰੇਕ ਨੂੰ।
ਹਾਈ
ਸਾਰਾ ਅੱਗੇ ਤਾਂ ਕਦੇ ਇੰਨੇ ਪਏ ਨਹੀਂ।
ਹਾਂ, ਅੱਜ ਪਤਾ ਨਹੀਂ ਕਿ।
ਮੰਮੀ, ਮੰਮਾ, ਇੰਨੇ ਛਿੱਟੇ ਕਿਉਂ ਪੈਂਦੇ ਨੇ?
ਲਓ ਜੀ, ਖੋਆ ਗਿਆ ਆਪਣਾ ਬਣ, ਗੋਲਡਨ ਬਰਾਊਨ ਕਰਿਆ ਚੀਨੀ ਨੇ। ਖੋਆ ਸੀਗਾ ਆਪਣਾ ਜਮਾਂ ਹੀ ਚਿੱਟਾ।
ਚੀਨੀ ਰੰਗ ਬਦਲ ਜਾਂਦੀ ਹੈ,
ਹਾਂ, ਸੋ ਬਸ ਆਪਾਂ ਇਸ ਖੋਆ ਐਨੀ ਕੁ ਪਾਵਾਂਗੇ ਸੂਜੀ,
ਲੈ ਪਾ ਦੇ।
ਬਾਕੀ ਸਾਰਾ ਖੋਆ ਹੀ ਪਾ ਦਾਂ।
ਮੈਨੂੰ ਤਾਂ ਲੱਗਦਾ ਚੀਨੀ ਖੁਰ ਗਈ।
ਹਾਂ ਹਾਂ,
ਬਸ ਗੈਸ ਬੰਦ ਕਰ ਦੇ।
ਲਓ ਜੀ, ਸੂਜੀ ਪਾਤੀ ਆਪਾਂ ਤੇ ਆਪਾਂ ਭੱਠੀ ਕਰਨਾ ਆਫ।
ਛੱਡ ਜੋ, ਮੈਂ ਕਰ ਲੈਣਾ।
ਮੈਂ ਤਾਂ ਕਰਤੀ ਹੂੰ, ਚਲਾਵਾਂ ਦੁਬਾਰਾ?
ਚੱਲ ਬਸ। ਖੋਆ ਲੱਗਿਆ ਆਪਾਂ ਕਟਿੰਗ ਕਰਨ, ਕਟਿੰਗ ਕਰਕੇ ਮੈਂ ਕਿਹਾ ਹੁਣ ਨਾਲ ਦੀ ਨਾਲ ਹੀ ਚੱਕ ਦਈਏ, ਫਿਰ ਠੰਡ ਕਰਕੇ ਨਾ ਚੱਕਿਆ ਨਹੀਂ ਜਾਂਦਾ ਹੈਗਾ, ਔਖਾ ਚੱਕਿਆ ਜਾਂਦਾ। ਟਿੱਕੀਆਂ ਕੱਟ ਕੇ।